ਹਾਂਜੀ, ਅੱਜ ਆਪਾਂ ਖੜੇ ਹਾਂ ਕੋਟਕਪੂਰਾ ਜੈਤੋ ਰੋਡ ਤੇ। ਜਦੋਂ ਕੋਟਕਪੂਰੇ ਤੋਂ ਜੈਤੋ ਨੂੰ ਜਾਈਦਾ ਤੇ ਆਹ ਨਹਿਰ ਦਾ ਪੁਲ ਹੈ ਜਿਹੜਾ ਜਿੱਥੇ ਰਸਤਾ ਢੈਪੀ ਨੂੰ ਜਾਂਦਾ, ਅੱਗੇ ਰੋਮਾਣਾ ਅਜੀਤ ਸਿੰਘ ਹੈ,
ਨਾਲ ਵੇਲ ਸਿੰਘ।
ਹਾਂ ਰੋਮਾਣਾ ਅਲਵੇਲ ਸਿੰਘ ਹੈ। ਤੇ ਅਸੀਂ ਇੱਥੇ ਨਹਿਰ ਦੇ ਉੱਪਰ ਖੜ੍ਹ ਗਏ, ਸੋਚਿਆ ਨਹਿਰ ਦੇ ਉੱਤੇ ਨਲਕੇ ਲੱਗੇ ਆ, ਪਾਣੀ ਪੀ ਲਾਂਗੇ। ਤਾਂ ਜਦੋਂ ਨਹਿਰ ਦੇ ਉੱਤੇ ਆਏ, ਪਾਣੀ ਪੀਣ ਲਈ ਉਤਰੇ, ਤਾਂ ਇੱਥੇ ਇਹ ਵਿਅਕਤੀ ਹੈ ਜੋ ਰੇਹੜੀ ਲਾਉਂਦਾ ਹੈ। ਫਿਰ ਇਹਨਾਂ ਨੂੰ ਪੁੱਛਿਆ, ਦੇਖਿਆ ਤਾਂ ਨਲਕੇ ਦੀ ਹੱਥੀ ਹੈ ਨਹੀਂ ਸੀ। ਤਾਂ ਆਓ ਗੱਲਬਾਤ ਕਰਦੇ ਹਾਂ। ਜੀ, ਕੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵਿਜੇ ਜੀ।
ਹਾਂ ਵਿਜੇ ਜੀ, ਕੀ ਕਰਦੇ ਹੋ ਤੁਸੀਂ?
ਮੈਂ ਚਾਹ ਦੀ ਰੇਹੜੀ ਲਾਉਣਾ ਜੀ।
ਚਾਹ ਦੀ ਰੇਹੜੀ ਕਿੰਨੇ ਸਮੇਂ ਤੋਂ ਲਾਉਣੇ ਇੱਥੇ?
ਮੈਨੂੰ ਹੋ ਗਿਆ ਅੱਠ ਸੱਤ ਸਾਲ।
ਅੱਠ ਸੱਤ ਸਾਲ। ਤੇ ਆਹ ਤੁਸੀਂ ਰਾਤ ਕਿੰਨੇ ਕੁ ਵਜੇ ਗਏ?
ਮੈਂ ਇੱਥੋਂ ਜਾ ਵੜਿਆ ਜੀ ਸਾਢੇ ਚਾਰ ਪੌਣੇ ਪੰਜ ਵਜੇ ਮੈਂ ਕੋਠੀ 'ਚ ਜਾ ਵੜਦਾ ਸਰਕਾਰੀ।
ਅੱਛਾ, ਕੋਠੀ ਸਰਕਾਰੀ 'ਚ ਜਾ ਵੜਦਾ।
ਹਾਂਜੀ।
ਅੱਛਾ, ਜਦੋਂ ਤੁਸੀਂ ਕੋਠੀ ਸਰਕਾਰੀ 'ਚ ਗਏ, ਅੱਗੇ ਚੱਲੋ, ਤੇ ਨਾਲ ਆਵਾਂ ਗੱਲ ਵੀ ਤੁਸੀਂ ਇੱਥੇ ਕਿੰਨੇ ਲਗਭਗ ਜਾਣ ਤੋਂ ਪਹਿਲਾਂ ਜਦੋਂ ਗਏ ਉਦੋਂ ਤੁਹਾਡਾ ਜਿਹੜਾ ਨਲਕਾ ਸੀ ਇਹ ਇਹ ਚੱਲਦਾ ਸੀ?
ਹਾਂਜੀ, ਚੱਲਦਾ ਸੀ ਜੀ।
ਦੋਨੇ ਨਲਕੇ ਚੱਲਦੇ ਸੀ?
ਮੈਂ ਪਾਣੀ ਭਰ ਕੇ ਲੱਗਿਆ, ਦੋਨੇ ਚੱਲਦੇ ਸੀ ਜੀ।
ਅੱਛਾ।
ਮੈਂ ਭਾਂਡੇ ਧੋਤੇ ਆ ਨਲਕੇ 'ਤੇ।
ਅੱਛਾ, ਭਾਂਡੇ ਧੋਤੇ ਆ।
ਤੜਕੇ ਮੈਂ ਪੰਜ ਵਜੇ ਆਇਆ, ਮੇਰੀ ਰੇਹੜੀ ਦੇ ਨਾਲ ਥੜੀ ਦੇ ਪਲੇਟਾਂ ਪਈਆਂ ਸੀ ਖਾਲੀ, ਦਾਰੂ ਦਾ ਦੀਆਂ ਖਾਲੀ ਸੀ ਤੇ ਹੋਰ ਮੀਟ ਪਤਾ ਨਹੀਂ ਕੀ ਲਿਫਾਫੇ 'ਚ ਸਬਜ਼ੀ ਸੀ, ਉਹ ਮੈਂ ਸਿੱਟੀ ਤੇ ਹੱਥੀ ਵੇਖਿਆ ਤੇ ਹੱਥੀ ਲਾ ਕੇ ਲੈ ਗਏ।
ਹਾਂ। ਅੱਛਾ। ਹਾਂ, ਹੱਥੀ ਲਾ ਕੇ ਲੈ ਗਏ। ਦੇਖੋ ਜੀ ਕਿੱਡੀ ਮਾੜੀ ਹਰਕਤ ਆ। ਉਹ ਵਿਅਕਤੀ ਵੀ ਹੋ ਹੈ ਜਿਨ੍ਹਾਂ ਨੇ ਨਲਕੇ ਲਾਏ ਆ ਲੋਕਾਂ ਨੂੰ ਆਉਂਦੇ ਜਾਂਦਿਆਂ ਨੂੰ ਠੰਡੇ ਪਾਣੀ ਦੀ ਸਹੂਲਤ ਵਾਸਤੇ, ਕਿਉਂਕਿ ਇੱਥੋਂ ਆਉਂਦੇ ਜਾਂਦੇ ਲੋਕ ਜਿਹੜਾ ਇਹ ਸਮਝਦੇ ਵੀ ਪਾਣੀ ਸਾਫ਼ ਸੁਥਰਾ ਨਹਿਰ ਦੇ ਕਿਨਾਰੇ ਲੱਗਾ ਹੋਇਆ, ਤਾਂ ਇੱਥੋਂ ਭਰ ਕੇ ਲੈ ਕੇ ਜਾਂਦੇ ਆ।
ਇੱਕ ਨਲਕਾ ਵੱਢ ਕੇ ਲੈ ਗਏ, ਵੱਢ ਕੇ ਲੈ ਗਏ, ਵੱਢ ਕੇ ਉਹ ਉੱਥੋਂ, ਹਾਂ,
ਕਈ ਵਿਅਕਤੀ ਇੱਕ ਨਲਕਾ ਹੀ ਇੱਕ ਨਾਲ ਪੱਟ ਕੇ ਲੈ ਗਏ, ਇੱਕ ਨਲਕਾ ਵੱਢ ਕੇ ਲੈ ਗਏ ਉੱਤੋਂ। ਦੇਖੋ ਜੀ ਕੀ ਹਾਲ ਹੈ।
ਉਹ ਨਲਕੇ ਦੀ ਹੱਥੀ ਲਾ ਕੇ ਲੈ ਗਏ, ਉਹ ਪਰੇ ਲੱਗਾ ਉਹ ਵੀ ਲੈ ਗਏ।
ਵੇਖੋ ਕੀ ਵਿਅਕਤੀ ਕੋਈ ਨਸ਼ਿਆਂ ਨਹੀਂ। ਇੱਕ ਉਹ ਪਰੇ ਲੱਗਾ, ਉਹਦੀ ਵੀ ਹੱਥੀ ਲਾ ਕੇ ਲੈ ਗਿਆ, ਉਹ ਪਰਲੇ ਪਾਸੇ ਆ, ਇਹ ਤੋਂ ਸੜਕ ਤੋਂ ਦੂਸਰੇ ਪਾਸੇ ਆ। ਤੇ ਆਹ ਦੇਖੋ ਇਹਦੀ ਵੀ ਹੱਥੀ ਲਾ ਕੇ ਲੈ ਗਏ। ਕਿੱਡੀ ਮਾੜੀ ਹਰਕਤ ਆ ਲੋਕਾਂ ਨੇ ਜਿਹੜਾ ਪਾਣੀ ਪੀਂਦੇ ਇੱਥੋਂ ਆ ਕੇ ਸਾਰਾ ਕੁਝ ਕਰਦੇ ਆ, ਇਹ ਹਰਕਤਾਂ ਮਾੜੀਆਂ। ਸੋ ਇਸ ਸਮੇਂ ਸਾਡੇ ਨਾਲ ਬੋਹੜ ਸਿੰਘ ਘਾਰੂ ਜੀ ਖੜੇ ਨੇ, ਜੋ ਦਲਿਤ ਮਹਾ ਪੰਚਾਇਤ ਦੇ ਪੰਜਾਬ ਦੇ ਵਾਈਸ ਚੇਅਰਮੈਨ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ,
ਇਹ ਆਪਣੇ ਜਿਹੜੇ ਨਲਕੇ ਆ ਨਹਿਰਾਂ ਦੇ ਉੱਤੇ ਲੱਗੇ ਹੋਏ ਆ, ਇਹ ਕਈਆਂ ਨਹਿਰਾਂ ਦੇ ਉੱਤੇ ਲੱਗੇ ਹੋਏ ਨਲਕਾ। ਇੱਥੇ ਸਮਾਜ ਸੇਵੀ ਜਿਹੜੇ ਲੋਕ ਆਉਂਦੇ ਆ, ਇਹ ਨਲਕੇ ਜਿਹੜੇ ਦਾਨ ਕਰ ਜਾਂਦੇ ਆ, ਕਿਉਂ ਨਲਕੇ ਜਿਹੜੇ ਇਹਨਾਂ ਦੇ ਪਾਣੀ ਹੈ ਪੀਣ ਦੇ ਯੋਗ ਹੈ। ਅਤੇ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਇਹ ਤਾਂ ਸ਼ੂਗਰ ਤੋਂ ਵੀ ਇਹ ਜਿਹੜੇ ਜਿਹੜੇ ਹੈਗੇ ਬਹੁਤ ਰਹਿਤ ਆ, ਪਾਣੀ ਬਹੁਤ ਵਧੀਆ ਹੈ।
ਪਾਣੀ ਵਧੀਆ। ਹਾਂ,
ਇੱਥੋਂ ਦੂਰੋਂ ਦੂਰੋਂ ਆ ਕੇ ਲੋਕ ਕੈਨੀਆਂ ਦੇ ਉੱਤੇ ਪਾਣੀ ਲੈ ਕੇ ਜਾਂਦੇ ਆ।
ਲੋਕ ਇਹ ਸਮਝਦੇ ਵੀ ਇਹਦਾ ਪਾਣੀ ਇੱਕ ਤਰ੍ਹਾਂ ਦਾ ਫਿਲਟਰ ਆ।
ਹਾਂ, ਇਹ ਫਿਲਟਰ ਪਾਣੀ ਆ ਵੀ ਮਤਲਬ ਸ਼ੂਗਰ ਵਾਸਤੇ ਅਤੇ ਹੋਰ ਵੀ ਕਈ ਬਿਮਾਰੀਆਂ ਵਾਸਤੇ ਜਿਹੜਾ ਹੈਗਾ ਇਹ ਲਾਭਪਾਤਰੀ ਹੈ।
ਹੂੰ
ਅਤੇ ਇਸ ਕਰਕੇ ਵੀ ਜਿਹੜੇ ਸਮਾਜਿਕ ਸੇਵਾ ਲੋਕ ਆ ਉਹ ਇਸ ਤਰ੍ਹਾਂ ਕਰਕੇ ਜਿਵੇਂ ਹਾਥੀ ਦਾ ਕੋਈ ਕਿਵੇਂ ਕੋਈ ਕਿਵੇਂ ਲੋਡ ਕਰਾ ਗਿਆ। ਪਰ ਤਰਾਸਯੋਗ ਗੱਲ ਆ ਵੀ ਅੱਜ ਸਾਡੇ ਪੰਜਾਬ ਦੇ ਵਿੱਚ ਹਾਲਾਤ ਇਹੋ ਜਿਹੇ ਬਣ ਗਏ, ਜਿਹੜੀਆਂ ਸਾਡੀਆਂ ਚੰਗੀਆਂ ਸੰਸਥਾ ਹੈਗੀਆਂ ਜਾਂ ਚੰਗੇ ਨਲਕੇ ਲੱਗੇ ਆ ਜਾਂ ਚੰਗੇ ਦਾਇਰੇ ਆ, ਉਹਨਾਂ ਦੀ ਸਾਂਭ ਸੰਭਾਈ ਜਿਹੜੀ ਹੈਗੀ ਆ ਉਹ ਬਹੁਤ ਘੱਟ ਆ। ਅਤੇ ਪਰ ਇਸ ਇੱਥੇ ਨਲਕੇ ਦੇ ਉੱਤੇ ਦੱਸਦੇ ਵੀ ਨਾਲੇ ਤਾਂ ਲੋਕ ਪੀ ਕੇ ਜਾਂਦੇ ਆ ਦਾਰੂ ਦੂਰੂ ਰਾਤ ਨੂੰ, ਨਸ਼ੇੜੀ ਨਸ਼ੂੜੀਆਂ ਦੀਆਂ ਹੱਥੀਆਂ ਲਾਹ ਕੇ ਲੈ ਜਾਂਦੇ ਆ। ਉਹ ਵੇਚਣਾ ਕਰਨਾ ਤਾਂ ਉਹਨਾਂ ਨੇ ਕੀ ਹੈ, ਨਾ ਕਿਸੇ ਦਾ ਕੋਈ ਦੇਣਾ ਹੱਥੀ ਦਾ ਤਾਂ ਕੋਈ ਕੀ ਦੇ ਦੂਗਾ। ਮਤਲਬ ਵੀ ਲੋਕਾਂ ਦੀ ਆਦਤ ਜਿਹੜੀ ਹੈਗੀ ਆ ਨਾ ਸਾਡੇ ਸਮਾਜ ਦੇ ਵਿੱਚ, ਜਿਵੇਂ ਪਿੰਡਾਂ ਦੇ ਵਿੱਚ ਮੋਟਰਾਂ ਦੇ ਉੱਤੋਂ ਲੈ ਤਾਰਾਂ ਲਾਹ ਲਈਆਂ, ਟਰਾਂਸਫਾਰਮ ਖੋਲ੍ਹ ਲਏ, ਵੀ ਇਹ ਜਿਹੇ ਜਿਹੜੇ ਨਸ਼ੇੜੀ ਲੋਕ ਆ ਇਹਨਾਂ ਦੇ ਬਹੁਤ ਵੱਡੇ ਤਰੀਕੇ ਨਾਲ ਨੱਥ ਪੈਣੀ ਚਾਹੀਦੀ ਹੈ, ਸਾਡੇ ਸਮਾਜ ਨੂੰ ਗੰਧਲਾ ਕਰਦੇ ਆ।
ਬਹੁਤ ਘਟੀਆ ਜੀ, ਬਹੁਤ ਘਟੀਆ।
ਹਾਂਜੀ, ਇਹ ਸਨ ਬੋਰ ਸਿੰਘ ਘਾਰੂ ਤੇ ਇਹਨਾਂ ਨੇ ਨਾਲ ਹੀ ਹੁਣ ਵਿਜੇ ਜੀ ਨੂੰ ਇਹ ਕਿਹਾ ਵੀ ਹਾਥੀ ਲਿਆ ਕੇ ਤੁਸੀਂ ਪਾਓ। ਇਹਨਾਂ ਨੇ ਕੁਛ ਰਕਮ ਆ ਜਿਹੜੀ ਆਪਦੇ ਵੱਲੋਂ ਇਹ ਵੀ ਵਿਜੇ ਜੀ ਨੂੰ ਦਿੱਤੀ ਆ। ਹਾਂਜੀ, ਤੁਹਾਡਾ ਨਾਮ ਕੀ ਹੈ ਸਰਦਾਰ ਜੀ?
ਬਲਦੇਵ ਸਿੰਘ ਆ ਜੀ, ਰਮਾਣਾ ਅਲਬੇਲ ਸਿੰਘ ਜੀ।
ਬਲਦੇਵ ਸਿੰਘ ਜੀ, ਤੁਹਾਡਾ ਪਿੰਡ ਕਿਹੜਾ ਹੈ? ਹਰਮਾਣਾ ਅਲਬੇਲ ਸਿੰਘ।
ਹਾਂਜੀ,
ਤੁਸੀਂ ਲਗਭਗ ਆ ਕੇ ਸ਼ਾਮ ਇੱਥੇ ਬੈਠੇ ਰਹਿੰਦੇ, ਦੁਪਹਿਰਾ ਕੱਟਦੇ ਕਾਫੀ ਆਉਣੇ ਆ,
ਦੁਪਹਿਰਾ ਕੱਟਦੇ ਆ ਜੀ, ਇੱਥੇ ਪਾਣੀ ਵੀ ਲੈ ਕੇ ਜਾਂਦੇ ਹਾਂ ਅਸੀਂ।
ਤੇ ਜਿਹੜੇ ਆਹ ਨਲਕੇ ਆਹ ਪਾਣੀ ਵੀ ਲੈ ਕੇ ਜਾਂਦੇ ਘਰ ਵਾਸਤੇ, ਤੇ ਜਿਹੜੇ ਆਹ ਜਿਵੇਂ ਹੁਣ ਵੇਖੋ ਕਈਆਂ ਵਿਅਕਤੀਆਂ ਨੇ ਤਾਂ ਪੁੰਨਦਾਨ ਕੀਤਾ, ਨਲਕੇ ਲਾਏ, ਪਰ ਜਿਹੜੇ ਲੋਕ ਇਹੋ ਜਿਹੀਆਂ ਹਰਕਤਾਂ ਕਰਦੇ ਆ, ਜਿਵੇਂ ਆਹ ਹਾਥੀ ਲਾ ਕੇ ਲੈ ਗਏ, ਉਹ ਪਰਲੇ ਪਾਸੇ ਨਲਕਾ ਲੱਗਾ ਉਹਦੀ ਵੀ ਹਾਥੀ ਲੈ ਗਏ, ਉਹ ਪਰਲੇ ਦੂਸਰੀ ਸਾਈਡ ਹੈ।
ਹਾਂ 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 ਹਾਂਜੀ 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 ਹਾਂ ਹਾਂ।
ਸੋ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹਨਾਂ ਬਾਰੇ ਜੀ ਬਹੁਤ ਇਹ ਘਟੀਆ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ ਨਸ਼ੇੜੀਆਂ ਨੂੰ। ਨਸ਼ੇੜਾ ਇਹੋ ਜਿਹੀ ਜਗ੍ਹਾ 'ਤੇ, ਵਿਹਲੀ ਜਗ੍ਹਾ 'ਤੇ ਰਾਤ ਨੂੰ ਕਿਸੇ ਟਿਕ ਕੇ ਨਾਲੇ ਤਾਂ ਲੁੱਟ ਖੋਹ ਕਰਦੇ ਆ ਸੜਕ 'ਤੇ ਜੀ, ਅਤੇ ਨਾਲੇ ਇਹ ਇੱਥੇ ਦਾ ਸ਼ਰਾਬਾਂ ਪੀਂਦੇ ਆ, ਨਾਲੇ ਇਹ ਹਾਥੀਆਂ ਦੇ ਨਾਲ ਹੀ ਇਹ ਲੁੱਟ ਖੋਹ ਕਰਦੇ ਆ ਜੀ। ਇਹਨਾਂ ਨੂੰ ਪੁਲਿਸ ਨੂੰ ਇਹਦੇ ਵਿੱਚ ਇਹਦੇ ਕੰਟਰੋਲ ਕਰਨਾ ਚਾਹੀਦਾ ਜੀ। ਇਹਦੇ ਵਿੱਚ ਜੀ ਬਹੁਤ ਇਹ ਮਤਲਬ ਘਟੀਆ ਹਰਕਤ।
ਦੇਖੋ, ਇੱਕ ਇਸ ਜਗ੍ਹਾ ਵੀ ਨਲਕਾ ਲਾਇਆ ਗਿਆ ਸੀਗਾ, ਕਿਸੇ ਵਿਅਕਤੀ ਨੇ ਆਪਦੀ ਮਨੋਭਾਵਨਾ ਨਾਲ ਇਹ ਨਲਕਾ ਇੱਥੇ ਲਾਇਆ ਤੇ ਨਸ਼ੇੜੀ ਵਿਅਕਤੀ ਇਹ ਨਲਕਾ ਹੀ ਵੱਢ ਕੇ ਲੈ ਗਏ, ਉੱਤੋਂ ਵੱਢ ਕੇ ਲੈ ਗਏ ਜੀ ਨਲਕਾ। ਕੀ ਕਵਾਂਗੇ ਇਹੋ ਜਿਹੇ ਲੋਕਾਂ ਬਾਰੇ? ਧੰਨਵਾਦ ਜੀ। ਬਲਦੇਵ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਚੰਗਾ ਜੀ,
ਸੋ ਇਹਨਾਂ ਵਿਅਕਤੀਆਂ ਨੇ ਇਹ ਜਾਣਕਾਰੀ ਦਿੱਤੀ ਆ। ਸੋ ਸਾਨੂੰ ਸਾਰਿਆਂ ਦਾ ਪ੍ਰਮੁੱਖ ਫਰਜ਼ ਬਣਦਾ ਹੈ ਕਿ ਅਸੀਂ ਸਮਾਜ ਨੂੰ ਗੰਧਲਾ ਹੋਣ ਤੋਂ ਬਚਾਈਏ ਤੇ ਜਿਹੜੀਆਂ ਸੁੱਖ ਸਹੂਲਤਾਂ ਜਾਂ ਆਰਾਮਦਾਇਕ ਸਹੂਲਤਾਂ ਕਿਸੇ ਨਾ ਕਿਸੇ ਮਨੁੱਖਾਂ ਨੇ ਸਾਡੇ ਲਈ ਪੈਦਾ ਕੀਤੀਆਂ, ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਵੱਲ ਵੀ ਧਿਆਨ ਦੇਈਏ।
ਠੀਕ ਆ ਜੀ। ਹਾਂਜੀ
ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ, ਇਹ ਸਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।